ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਸਾਰੀਆਂ ਹੀ ਮਾਵਾਂ ਜਾਂ ਭੈਣਾਂ ਇਹ ਉਪਾਅ ਪੀਣ ਵਾਲੇ ਪਾਣੀ ਨਾਲ ਕਰ ਲੈਂਦੀਆਂ ਹਨ ਤਾਂ ਫਿਰ ਵੇਖਿਓ ਤੁਹਾਡੇ ਬੱਚੇ ਹਰ ਜਗ੍ਹਾ ਤਰੱਕੀ ਕਰਨਗੇ, ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਉਹਨਾਂ ਦੇ ਲਈ ਹੈ ਜੋ ਕਹਿ ਦਿੰਦੇ ਹਨ ਸਾਡੇ ਘਰ ਦੇ ਜੀਆਂ ਨੂੰ ਗੁੱਸਾ ਬੜਾ ਆਉਂਦਾ ਹੈ, ਕਈ ਮਾੜੀ ਸੰਗਤ ਵਿੱਚ ਪੈ ਗਏ ਹਨ ਅਤੇ ਮਨ ਉਹਨਾਂ ਦਾ ਅਸ਼ਾਂਤ ਰਹਿੰਦਾ ਹੈ, ਪਰੇਸ਼ਾਨ ਰਹਿੰਦਾ ਹੈ। ਜਾਂ ਕਈ ਮਾਵਾਂ ਕਹਿ ਦਿੰਦੀਆਂ ਹਨ ਕਿ ਸਾਡਾ ਬੱਚਾ ਜਿੱਦ ਬਹੁਤ ਜ਼ਿਆਦਾ ਕਰਦਾ ਹੈ, ਕਹਿਣੇ ਤੋਂ ਬਾਹਰ ਹੈ। ਘਰ ਦਾ ਕੋਈ ਵੀ ਜੀਅ ਹੋਵੇ, ਚਾਹੇ ਉਹ ਬੱਚਾ ਚਾਹੇ ਕੋਈ ਹੋਰ, ਜੇਕਰ ਉਹਦਾ ਮਨ ਅਸ਼ਾਂਤ ਤੇ ਪਰੇਸ਼ਾਨ ਰਹਿੰਦਾ ਹੈ, ਹਮੇਸ਼ਾ ਗੁੱਸੇ ਵਿੱਚ ਰਹਿੰਦਾ ਹੈ, ਤਾਂ ਅੱਜ ਦੀ ਵੀਡੀਓ ਜ਼ਰੂਰ ਸੁਣ ਲੈਣਾ ਜੀ, ਕਿਉਂਕਿ ਅੱਜ ਦੀ ਵੀਡੀਓ ਵਿੱਚ ਇੱਕ ਭੈਣ ਨੇ ਆਪਣਾ ਤਜਰਬਾ, ਆਪਣੀ ਹੱਡ ਬੀਤੀ ਸਾਡੇ ਨਾਲ ਸਾਂਝੀ ਕੀਤੀ ਹੈ। ਉਹਨੇ ਸਾਨੂੰ ਇੱਕ ਜੁਗਤੀ, ਇੱਕ ਢੰਗ ਦੱਸਿਆ ਹੈ ਕਿ ਕਿਸ ਤਰੀਕੇ ਨਾਲ ਉਹਨੇ ਆਪਣੇ ਘਰ ਦੇ ਵਿੱਚੋਂ ਇਹ ਗੁੱਸਾ, ਇਹ ਕਾਹਲਾਪਣ ਕੱਢ ਹੀ ਦਿੱਤਾ ਹੈ। ਇਸ ਤਰ੍ਹਾਂ ਆਪਣੇ ਬੱਚੇ ਨੂੰ ਉਸਨੇ ਸਿੱਧੇ ਰਸਤੇ ਤੇ ਲੈ ਆਂਦਾ ਹੈ। ਇਸ ਕਰਕੇ ਅੱਜ ਦੀ ਵੀਡੀਓ ਨੂੰ ਪੂਰਾ ਹੀ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਸਮਝ ਨਹੀਂ ਆਉਂਦੀ। ਕਿਉਂਕਿ ਅੱਜ ਦੀ ਵੀਡੀਓ ਵਿੱਚ ਉਸ ਭੈਣ ਦੇ ਮੂੰਹੋਂ ਸੁਣੀ ਹੋਈ ਉਹ ਜੁਗਤ ਆਪ ਜੀ ਦੇ ਨਾਲ ਸਾਂਝੀ ਕਰਨ ਵਾਲੇ ਹਾਂ। ਉਹਨੇ ਆਪਣੇ ਬੱਚੇ ਦੇ ਉੱਤੇ ਇਹ ਗੱਲ ਅਪਣਾਈ ਹੈ ਅਤੇ ਆਪਣੇ ਬੱਚੇ ਨੂੰ ਸਿੱਧੇ ਰਸਤੇ ਤੇ ਲੈ ਕੇ ਆਂਦਾ ਹੈ। ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ ਤੇ ਜੇਕਰ ਚੰਗੀ ਲੱਗੇ ਤਾਂ ਸ਼ੇਅਰ ਵੀ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦੇਣਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੀ ਗੱਲ ਤੁਹਾਨੂੰ ਬਹੁਤ ਹੀ ਕੰਮ ਆਉਣ ਵਾਲੀ ਹੈ। ਇਹ ਕਿਸੇ ਪ੍ਰਕਾਰ ਦਾ ਕੋਈ ਵਹਿਮ ਜਾਂ ਭਰਮ ਨਹੀਂ ਹੈ। ਗੱਲ ਤਾਂ ਗੁਰੂ ਦੀ ਹੈ, ਗੱਲ ਗੁਰਬਾਣੀ ਦੀ ਹੈ, ਗੁਰੂ ਦੇ ਭਰੋਸੇ ਦੀ ਹੈ। ਇਸ ਕਰਕੇ ਸੁਣ ਲੈਣੀ। ਦੂਜੀ ਬੇਨਤੀ, ਸਿਰਫ ਤੇ ਸਿਰਫ ਭਰੋਸੇ ਵਾਲੇ ਹੀ ਅੱਜ ਦੀ ਵੀਡੀਓ ਨੂੰ ਸੁਣਨ, ਕਿਉਂਕਿ ਜਿਨ੍ਹਾਂ ਦੇ ਮਨ ਵਿੱਚ ਸ਼ੰਕੇ ਤੇ ਸ਼ਿਕਵੇ ਹੁੰਦੇ ਹਨ, ਕਦੇ ਵੀ ਗੁਰੂ ਦੀ ਖੁਸ਼ੀ ਹਾਸਿਲ ਨਹੀਂ ਕਰ ਸਕਦੇ। ਕਿਉਂਕਿ ਮਹਾਂਪੁਰਖ ਜੀ ਆਖਦੇ ਹਨ, ਜਿਹਨੇ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਪਰ ਭਰੋਸਾ ਕਰ ਲਿਆ, ਸਮਝੋ ਉਹ ਤਰ ਗਿਆ। ਤਾਂ ਇਸ ਕਰਕੇ ਭਰੋਸੇ ਵਾਲਿਆਂ ਨੇ ਮਨ ਲਾ ਕੇ ਅੱਜ ਦੀ ਵੀਡੀਓ ਨੂੰ ਜ਼ਰੂਰ ਸੁਣਨਾ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਉਹਨਾਂ ਨੂੰ ਹੀ ਮਿਲ ਜਾਵੇਗੀ ਤੇ ਬਰਕਤ ਉਹਨਾਂ ਦੀ ਝੋਲੀ ਵਿੱਚ ਪੈ ਜਾਵੇਗੀ। ਆਪਣੇ ਪਰਮ ਪਿਤਾ ਪਰਮਾਤਮਾ ਜੀ ਦੇ ਉੱਪਰ ਭਰੋਸਾ ਪੱਕਾ ਰੱਖਣਾ ਹੈ, ਉਹਨਾਂ ਦੇ ਪ੍ਰਤੀ ਮਨ ਵਿੱਚ ਸ਼ਰਧਾ ਪੂਰੀ ਹੋਣੀ ਚਾਹੀਦੀ ਹੈ। ਸਾਡੇ ਅੰਦਰ ਦੀ ਭਾਵਨਾ ਸੱਚੀ ਤੇ ਸੁੱਚੀ ਆ ਤੇ ਫਿਰ ਸਾਡੀ ਹਰ ਅਰਦਾਸ, ਹਰ ਇੱਛਾ ਜ਼ਰੂਰ ਪੂਰੀ ਹੋ ਜਾਵੇਗੀ। ਸਾਰੇ ਹੀ ਕੰਮਾਂ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਆ ਕੇ ਖਲੋ ਜਾਂਦੇ ਹਨ।
ਆਪ ਆ ਕੇ ਸਾਡੇ ਕੰਮ ਸਵਾਰਦੇ ਹਨ। ਪਰ ਜਦੋਂ ਇਹ ਸਾਡੇ ਮਨ ਵਿੱਚ ਸ਼ੰਕੇ ਆਉਂਦੇ ਹਨ, ਸ਼ਿਕਵੇ ਆਉਂਦੇ ਹਨ, ਤਾਂ ਸਾਡੇ ਬਣਦੇ ਕੰਮ ਵੀ ਵਿਗੜ ਜਾਂਦੇ ਹਨ, ਭਰੋਸੇ ਵਾਲਿਆਂ ਦੇ ਬੇੜੇ ਪਾਰ ਹੋ ਜਾਂਦੇ ਹਨ। ਅੱਜ ਦੀ ਵੀਡੀਓ ਵਿੱਚ ਅਸੀਂ ਜੋ ਗੱਲ ਕਰਨੀ ਹੈ, ਇਹ ਵੀ ਭਰੋਸੇ ਦੀ ਹੈ। ਕਈ ਮਨੁੱਖਾਂ ਦੀ ਆਦਤ ਹੁੰਦੀ ਹੈ ਕਿ ਜੇਕਰ ਉਹਨਾਂ ਨੂੰ ਕਿਸੇ ਵੀ ਚੀਜ਼ ਤੋਂ ਕੋਈ ਲਾਭ ਹੋਵੇ, ਉਹਨਾਂ ਦਾ ਫਾਇਦਾ ਹੋਵੇ, ਤਾਂ ਉਹ ਅੱਗੇ ਦੱਸਦੇ ਨਹੀਂ। ਪਰ ਕਈਆਂ ਦਾ ਸੁਭਾਅ ਹੁੰਦਾ ਹੈ, ਜੇਕਰ ਉਹਨਾਂ ਦਾ ਆਪਣਾ ਭਲਾ ਹੋਇਆ ਹੈ ਤਾਂ ਉਹ ਥਾਂ-ਥਾਂ ਤੇ ਦੱਸਦੇ ਹਨ, ਤਾਂ ਜੋ ਹੋਰ ਵੀ ਕਿਸੇ ਦਾ ਭਲਾ ਹੋ ਜਾਵੇ। ਜਾਂ ਫਿਰ ਇੰਜ ਕਹਿ ਦਈਏ ਕਿ ਕੁਝ ਗੱਲਾਂ, ਕੁਝ ਘਟਨਾਵਾਂ ਸਾਡੀ ਜ਼ਿੰਦਗੀ ਦੀਆਂ ਅਜਿਹੀਆਂ ਹੁੰਦੀਆਂ ਹਨ ਜੋ ਆਪਾਂ ਲੱਖ ਕੋਸ਼ਿਸ਼ ਕਰ ਲਈਏ, ਇਹਨੂੰ ਛੁਪਾ ਕੇ ਨਹੀਂ ਰੱਖ ਸਕਦੇ। ਕਿਸੇ ਨੂੰ ਨਹੀਂ ਦੱਸਣਾ ਹੁੰਦਾ ਉਹ ਗੱਲਾਂ, ਪਰ ਕੁਝ ਗੱਲਾਂ ਸਾਡੇ ਅੰਦਰੋਂ ਆਪਣੇ ਆਪ ਹੀ ਬਾਹਰ ਆ ਜਾਂਦੀਆਂ ਹਨ। ਕੁਝ ਖੁਸ਼ੀ ਦੇ ਪਲ ਹੁੰਦੇ ਹਨ, ਕੋਈ ਖੁਸ਼ੀ ਦੀਆਂ ਗੱਲਾਂ ਹੁੰਦੀਆਂ ਹਨ ਜਿਨ੍ਹਾਂ ਦੇ ਉੱਤੇ ਆਪਾਂ ਕੰਟਰੋਲ ਨਹੀਂ ਕਰ ਪਾਉਂਦੇ ਤੇ ਖੁਸ਼ੀ ਦੇ ਵਿੱਚ ਸਾਡਾ ਮਨ ਉਛਲ ਜਾਂਦਾ ਹੈ, ਸਾਡੇ ਮਨ ਦੀ ਖੁਸ਼ੀ ਬਾਹਰ ਆ ਜਾਂਦੀ ਹੈ। ਇਸੇ ਹੀ ਤਰ੍ਹਾਂ ਕਈ ਪ੍ਰਕਾਰ ਦੇ ਦੁੱਖ ਦਰਦ ਵੀ ਅਜਿਹੇ ਹੁੰਦੇ ਹਨ ਜਿਨ੍ਹਾਂ ਨੂੰ ਆਪਾਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਈਏ ਕਿ ਮੈਂ ਕਿਸੇ ਨਾਲ ਸਾਂਝਾ ਨਹੀਂ ਕਰਨਾ, ਮੈਂ ਆਪਣੇ ਮਨ ਵਿੱਚ ਹੀ ਇਸ ਗੱਲ ਨੂੰ ਰੱਖਣਾ ਹੈ, ਪਰ ਕਿਸੇ ਆਪਣੇ ਨੂੰ ਵੇਖ ਕੇ, ਆਪਣੇ ਦੋਸਤ ਮਿੱਤਰ ਨੂੰ ਵੇਖ ਕੇ ਸਾਡਾ ਮਨ ਉਛਲ ਜਾਂਦਾ ਹੈ। ਸਾਡੇ ਮਨ ਦਾ ਅੰਦਰਲਾ ਦਰਦ ਆਪਣੇ ਆਪ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਹੈ। ਭਾਵ ਕਿ ਕੁਝ ਗੱਲਾਂ ਤੇ ਸਾਡਾ ਕੰਟਰੋਲ ਨਹੀਂ ਹੁੰਦਾ। ਇਹ ਜਿਹੜੀ ਅੱਜ ਦੀ ਗੱਲ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲਏ ਹਾਂ, ਇਹ ਵੀ ਇੱਕ ਖੁਸ਼ੀ ਦੇ ਵਿੱਚ ਮਾਂ ਨੇ ਹੀ ਸਾਡੇ ਨਾਲ ਸਾਂਝੀ ਕੀਤੀ ਹੈ, ਕਿਉਂਕਿ ਉਹਦਾ ਜੋ ਬੱਚਾ ਸੀ ਗਲਤ ਰਸਤੇ ਤੇ ਤੁਰ ਪਿਆ ਸੀ। ਕਿਸ ਤਰ੍ਹਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਮੋੜ ਲਿਆਂਦਾ। ਇਹ ਖੁਸ਼ੀ, ਇਹ ਜੁਗਤੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ, ਪਰ ਉਹਨਾਂ ਨੇ ਆਪਣਾ ਨਾਮ ਲੈਣ ਤੋਂ ਮਨਾ ਕੀਤਾ ਹੈ, ਕਿਉਂਕਿ ਕਈ ਗੱਲਾਂ ਹੁੰਦੀਆਂ ਹਨ ਜੋ ਆਪਣੇ ਘਰ ਪਰਿਵਾਰ ਤੇ ਬਣੀਆਂ ਰਹਿਣ ਤਾਂ ਚੰਗੀਆਂ ਰਹਿੰਦੀਆਂ ਹਨ, ਸ਼ੇਅਰ ਕਰਨ ਵਾਲੀਆਂ ਨਹੀਂ ਹੁੰਦੀਆਂ। ਉਹਨਾਂ ਨੇ ਸਾਨੂੰ ਜ਼ਰੂਰ ਇਹ ਜੁਗਤੀ ਦੱਸੀ ਹੈ ਤੇ ਉਹਨਾਂ ਨੇ ਕਿਹਾ ਮੇਰਾ ਨਾਮ ਨਹੀਂ ਲੈਣਾ। ਤਾਂ ਉਹ ਬੀਬੀ ਨੇ ਆਪਣੀ ਇੱਕ ਗੱਲ ਸਾਡੇ ਨਾਲ ਸਾਂਝੀ ਕਰਦਿਆਂ ਹੋਇਆਂ ਦੱਸਿਆ ਕਿ ਉਹਦਾ ਕਹਿੰਦੀ ਕਿ ਮੇਰਾ ਬੱਚਾ ਜਿਹਦੀ ਉਮਰ ਬਾਈ ਤੇਈ ਸਾਲ ਦੀ ਸੀ, ਬੜਾ ਹੀ ਸੋਹਣਾ ਸੁਨੱਖਾ ਤੇ ਬੜਾ ਸੋਹਣਾ ਪੜ੍ਹਦਾ ਵੀ ਸੀ, ਕੰਮਕਾਰ ਤੇ ਵੀ ਲੱਗਾ ਹੋਇਆ ਸੀ, ਪਰ ਕਹਿੰਦੇ ਅਚਾਨਕ ਹੀ ਉਹਦੇ ਸੁਭਾਅ ਵਿੱਚ ਤਬਦੀਲੀ ਆ ਗਈ। ਆਪਣੇ ਮਨ ਦੀ ਗੱਲ ਕਦੇ ਵੀ ਕਿਸੇ ਨਾਲ ਨਾ ਕਰਦਾ ਤੇ ਚੁੱਪ-ਚੁੱਪ ਰਹਿੰਦਾ। ਜੇ ਉਹਨੂੰ ਬੁਲਾਉਣਾ ਤਾਂ ਉਹਨੇ ਅੱਗੋਂ ਬੋਲਣਾ ਹੀ ਨਾ ਸਹੀ ਮੂੰਹ, ਤੇ ਜੇਕਰ ਕੋਈ ਗੱਲ ਕਰ ਦੇਣੀ ਤਾਂ ਉਹਨੇ ਸਾਨੂੰ ਉੱਡ ਕੇ ਪੈ ਜਾਣਾ, ਭਾਵ ਕਿ ਬਹੁਤ ਮਾੜੇ ਤਰੀਕੇ ਨਾਲ ਅੱਗੋਂ ਬੋਲਣਾ।
ਕਿਉਂਕਿ ਉਹ ਕਿਸੇ ਮਾੜੀ ਸੰਗਤ ਵਿੱਚ ਪੈ ਚੁੱਕਾ ਸੀ, ਹੋਰ ਮਾੜਿਆਂ ਹੱਥਾਂ ਵਿੱਚ ਆ ਚੁੱਕਾ ਸੀ। ਉਹ ਕਹਿੰਦੀ ਕਿ ਮੈਨੂੰ ਨਹੀਂ ਸੀ ਪਤਾ, ਪਰ ਕਿਸੇ ਕੁੜੀ ਦਾ ਚੱਕਰ ਵੀ ਜ਼ਰੂਰ ਚੱਲਦਾ ਸੀ। ਉਹ ਕਿਸੇ ਕੁੜੀ ਨਾਲ ਵੀ ਗੱਲਾਂ ਕਰਨੀਆਂ ਉਸਨੇ ਸ਼ੁਰੂ ਕਰ ਦਿੱਤੀਆਂ ਸੀ, ਜਿਹਦੇ ਕਰਕੇ ਮੈਂ ਬੜੀ ਪਰੇਸ਼ਾਨ ਰਹਿਣ ਲੱਗੀ ਕਿ ਮੈਂ ਆਪਣੇ ਬੱਚੇ ਨੂੰ ਸਿੱਧੇ ਰਸਤੇ ਤੇ ਕਿਸ ਤਰੀਕੇ ਨਾਲ ਲੈ ਕੇ ਆਵਾਂ, ਕਿਉਂਕਿ ਬੱਚਾ ਹਰ ਵੇਲੇ ਗੁੱਸੇ ਵਿੱਚ ਰਹਿੰਦਾ ਸੀ ਤੇ ਕਾਹਲੀ ਬੋਲਦਾ ਸੀ, ਆਪਣੇ ਕੰਮਕਾਰ ਵਾਲੀ ਥਾਂ ਤੇ ਵੀ ਧਿਆਨ ਨਹੀਂ ਸੀ ਦਿੰਦਾ। ਤੇ ਕਹਿੰਦੇ ਇਹਨੂੰ ਕਹਿੰਦੀ ਕਿ ਹੁਣ ਵੇਖ ਕੇ ਮੈਨੂੰ ਬੜਾ ਹੀ ਹੋਰ ਤਰ੍ਹਾਂ ਹੁੰਦਾ ਰਹਿੰਦਾ ਸੀ, ਦਿਲ ਵਿੱਚ ਪਤਾ ਨਹੀਂ ਕਿੰਨੀਆਂ ਗੱਲਾਂ ਆਉਂਦੀਆਂ ਸਨ। ਕਦੇ ਵੀ ਮੈਂ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਇਹ ਗੱਲਾਂ ਨਹੀਂ ਸੀ ਦੱਸਦੀ, ਕਿਉਂਕਿ ਜਾਣਦੀ ਸੀ ਕਿ ਅੱਜ ਕੱਲ੍ਹ ਕੌਣ ਕਿਸੇ ਦਾ ਹੈ। ਅੱਜ ਮੇਰੇ ਕੋਲ ਗੱਲ ਸੁਣ ਲੈਣਗੇ ਕਿਉਂਕਿ ਅੱਜ ਮੈਂ ਦੁਖੀ ਹਾਂ, ਤੇ ਜੇਕਰ ਮੇਰਾ ਬੱਚਾ ਸਹੀ ਹੋ ਗਿਆ ਤਾਂ ਇਹੀ ਗੱਲਾਂ ਬਾਅਦ ਵਿੱਚ ਮੇਰੇ ਲਈ ਮਿਹਣੇ ਬਣ ਜਾਣਗੀਆਂ, ਮਜ਼ਾਕ ਬਣ ਜਾਣਗੀਆਂ। ਇਸ ਕਰਕੇ ਕਹਿੰਦੀ ਕਿ ਮੈਂ ਕਦੇ ਵੀ ਕਿਸੇ ਨਾਲ ਦੁੱਖ ਦਰਦ ਸਾਂਝਾ ਨਹੀਂ ਕੀਤਾ। ਪਰ ਕਹਿੰਦੀ ਕਿ ਪਰੇਸ਼ਾਨ ਬੜੀ ਰਹਿੰਦੀ ਸੀ, ਜਦੋਂ ਮੁੰਡੇ ਨੂੰ ਬੁਲਾਉਂਦੇ ਤਾਂ ਅੱਗੋਂ ਵੱਢ ਖਾਣ ਨੂੰ ਪੈਂਦਾ, ਸਿੱਧੇ ਮੂੰਹ ਗੱਲ ਨਹੀਂ ਸੀ ਕਰਦਾ। ਕਹਿੰਦੀ ਕਿ ਇੱਦਾਂ ਹੀ ਵੇਖ ਵੇਖ ਕੇ ਮਨ ਦਾ ਬੋਝ ਵੱਧਦਾ ਜਾ ਰਿਹਾ ਸੀ। ਪਰ ਕਹਿੰਦੀ ਕਿ ਮੈਂ ਅੰਮ੍ਰਿਤ ਵੇਲੇ ਉੱਠਦੀ, ਅੰਮ੍ਰਿਤ ਵੇਲੇ ਮਾਲਕ ਨੂੰ ਯਾਦ ਕਰਦੀ ਸਾਂ, ਇਹ ਮੇਰਾ ਪੱਕਾ ਨਿਯਮ ਸੀ। ਕਹਿੰਦੀ ਇੱਕ ਦਿਨ ਮੈਂ ਆਪਣੇ ਗੁਰੂ ਦੇ ਅੱਗੇ ਜਾ ਕੇ ਬੜਾ ਰੋਈ ਤੇ ਕਹਿੰਦੀ ਕਿ ਮੈਂ ਨਿਤਨੇਮ ਕਰਦੀ ਹੋਈ ਅਰਦਾਸ ਬੇਨਤੀ ਕਰਦੀ ਰਹੀ ਤੇ ਪਾਤਸ਼ਾਹ ਜੀ ਦੇ ਅੱਗੇ ਵੀ ਬੇਨਤੀ ਕੀਤੀ, ਪਾਤਸ਼ਾਹ ਇੱਕੋ ਇੱਕ ਤਾਂ ਮੇਰਾ ਬੱਚਾ ਹੈ ਤੇ ਉਸ ਦੇ ਨਾਲ ਇਹ ਕੀ ਕੁਝ ਵਾਪਰ ਰਿਹਾ ਹੈ, ਇਹਦੇ ਮਾਹੌਲ ਮੈਂ ਵੇਖਣਾ ਚਾਹੁੰਦੀ ਹਾਂ ਕਿ ਇਸ ਦਾ ਮੈਂ ਸਹਾਰਾ ਬਣਨਾ ਚਾਹੁੰਦੀ ਹਾਂ, ਪਰ ਇਹ ਹੈ ਕਿ ਸਾਡੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ, ਪਰ ਇਹ ਪਤਾ ਨਹੀਂ ਕਿਹੜੇ ਮਾੜੇ ਰਸਤੇ ਤੇ ਤੁਰ ਪਿਆ ਹੈ, ਸਾਡਾ ਕੀ ਬਣੇਗਾ। ਕਹਿੰਦੀ ਮੈਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਿੰਨਤਾਂ ਤਰਲੇ ਕੀਤੇ, ਪਾਤਸ਼ਾਹ ਜੀ ਕੁਝ ਵੀ ਕਰੋ, ਤੁਸੀਂ ਕਰ ਸਕਦੇ ਹੋ, ਤੁਸੀਂ ਮੇਰੇ ਬੱਚੇ ਨੂੰ ਸਿੱਧੇ ਰਸਤੇ ਤੇ ਲੈ ਕੇ ਆਓ। ਮੈਂ ਆਪਣਾ ਦੁੱਖ ਦਰਦ ਕਿਸੇ ਨੂੰ ਦੱਸ ਨਹੀਂ ਸਕਦੀ, ਕਿਉਂਕਿ ਸਾਡੇ ਦੁੱਖਾਂ ਦਰਦਾਂ ਦੇ ਵਿੱਚ ਕਿਸੇ ਨੇ ਸਹਾਈ ਨਹੀਂ ਹੋਣਾ, ਤੁਸੀਂ ਹੋਣਾ ਹੈ। ਕਹਿੰਦੀ ਮੈਂ ਬਹੁਤ ਹੀ ਅਰਦਾਸਾਂ ਬੇਨਤੀਆਂ ਤਰਲੇ ਕਰਦੀ ਗਈ ਕਿ ਪਾਤਸ਼ਾਹ ਜੀ ਕੋਈ ਬਿੱਧ ਬਣਾ ਦਿਓ, ਕੋਈ ਆਪਣੀ ਕਲਾ ਵਰਤਾ ਦਿਓ, ਇਹ ਬੱਚਾ ਮੇਰਾ ਸਿੱਧੇ ਰਸਤੇ ਤੇ ਆ ਜਾਵੇ ਤੇ ਸਾਡਾ ਇਹੋ ਸਹਾਰਾ ਹੈ। ਕਹਿੰਦੀ ਕਿ ਇੱਦਾਂ ਹੀ ਅਰਦਾਸ ਕਰਦੀ ਦੇ ਮੂੰਹੋਂ ਆਪ ਮੁਹਾਰੇ ਹੀ ਅਰਦਾਸ ਨਿਕਲ ਗਈ, ਪਾਤਸ਼ਾਹ ਜੀ ਅੱਜ ਤੋਂ ਮੈਂ ਬੱਚੇ ਦੀ ਤੰਦਰੁਸਤੀ ਤੇ ਚੜ੍ਹਦੀ ਕਲਾ ਦੇ ਲਈ ਆਪ ਜੀ ਦੇ ਚਰਨਾਂ ਵਿੱਚ ਪੰਜ ਚੌਪਈ ਸਾਹਿਬ ਦੇ ਪਾਠ ਕਰਿਆ ਕਰਾਂਗੀ। ਕਹਿੰਦੀ ਮੈਂ ਅਰਦਾਸ ਬੇਨਤੀ ਕਰਕੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਕਹਿੰਦੀ ਕਿ ਜਦੋਂ ਪਾਠ ਕਰਦੀ ਕੋਲੇ ਜਲ ਰੱਖ ਲੈਂਦੀ ਤੇ ਅਰਦਾਸ ਮੈਂ ਪੰਜ ਪਾਠਾਂ ਤੋਂ ਬਾਅਦ ਹੀ ਕਰਦੀ, ਪਰ ਜਦੋਂ ਮੇਰੇ ਕੋਲ ਸਮਾਂ ਜ਼ਿਆਦਾ ਹੁੰਦਾ ਤੇ ਮਨ ਜ਼ਿਆਦਾ ਕਰਦਾ ਤਾਂ ਮੈਂ ਪਾਠ ਹੀ ਕਰੀ ਜਾਂਦੀ, ਫਿਰ ਗਿਣਤੀ ਮਿਣਤੀ ਨਾ ਕਰਦੀ, ਜਿੰਨੇ ਵੀ ਮੇਰੇ ਤੋਂ ਪਾਠ ਹੁੰਦੇ ਮੈਂ ਕਰ ਲੈਂਦੀ। ਪਰ ਮੈਂ ਅਰਦਾਸ ਦੇ ਵਿੱਚ ਰੋਜ਼ ਹੀ ਆਪਣੇ ਬੱਚੇ ਲਈ ਅਰਦਾਸ ਬੇਨਤੀ ਕਰਦੀ ਤੇ ਕੋਲ ਜਲ ਰੱਖ ਕੇ ਹੀ ਕਰਦੀ ਸਾਂ।
ਜਦੋਂ ਅਰਦਾਸ ਕਰਕੇ ਉੱਠਦੀ, ਹਰ ਅਰਦਾਸ ਵਿੱਚ ਮੇਰੇ ਬੱਚੇ ਦੀ ਤੰਦਰੁਸਤੀ ਤੇ ਚੜ੍ਹਦੀ ਕਲਾ ਹੁੰਦੀ ਸੀ। ਇਹਦੇ ਤੇ ਕਿਰਪਾ ਹੋ ਜਾਵੇ ਪਰਮਾਤਮਾ ਜੀ, ਇਸ ਨੂੰ ਮੋੜ ਲਿਆਓ, ਜਿਹੜੇ ਗਲਤ ਰਸਤੇ ਤੇ ਚੱਲ ਪਿਆ ਹੈ ਇਸ ਨੂੰ ਮੋੜ ਦਿਓ, ਇਹਦੇ ਮਨ ਵਿੱਚ ਆਪ ਵਸੋ। ਇਹਦੀਆਂ ਇੰਜ ਅਰਦਾਸਾਂ, ਬੇਨਤੀਆਂ, ਤਰਲੇ। ਕਹਿੰਦੀ ਕਿ ਮੈਂ ਪਤਾ ਨਹੀਂ ਬੱਚੇ ਲਈ ਕਿੰਨੇ ਕੁ ਪਰਮਾਤਮਾ ਜੀ ਦੇ ਲਏ। ਕਹਿੰਦੀ ਕਿ ਜਿਹੜਾ ਮੈਂ ਪਾਣੀ ਰੱਖਦੀ ਸੀ ਨਾ, ਉਹ ਬਾਣੀ ਦੇ ਸੁਮੇਲ ਦੇ ਨਾਲ ਤਾਂ ਜਲ ਹੀ ਬਣ ਜਾਂਦਾ ਸੀ, ਅੰਮ੍ਰਿਤ ਬਣ ਜਾਂਦਾ ਸੀ। ਉਹਨੂੰ ਫਿਰ ਮੈਂ ਸਾਰਾ ਦਿਨ ਬੱਚੇ ਦੇ ਖਾਣੇ ਵਿੱਚ ਹੀ ਯੂਜ਼ ਕਰਦੀ ਸੀ। ਜਦੋਂ ਚਾਹ ਬਣਾਉਣੀ ਤਾਂ ਉਸੇ ਹੀ ਪਾਣੀ ਨੂੰ, ਜਲ ਨੂੰ ਪਾ ਲੈਣਾ। ਜੇਕਰ ਉਹ ਪਾਣੀ ਪੀਣ ਲਈ ਮੰਗਦਾ ਤਾਂ ਉਹਦੇ ਵਿੱਚ ਵੀ ਉਹੀ ਜਲ ਪਾ ਦੇਣਾ। ਪੂਰੀ ਗਲਾਸੀ ਜਿਹੜੀ ਸੀ ਮੈਂ ਇਸੇ ਤਰੀਕੇ ਨਾਲ ਉਹਦੇ ਹੀ ਕੰਮਾਂ ਕਾਰਾਂ ਵਿੱਚ ਲਗਾਉਂਦੀ ਸੀ। ਇਸੇ ਤਰੀਕੇ ਨਾਲ ਕਹਿੰਦੀ ਕਿ ਮੈਂ ਆਪਣੇ ਬੱਚੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਉਸਦੇ ਅੰਦਰ ਜਲ ਭੇਜਦੀ ਹੀ ਰਹਿੰਦੀ ਸੀ। ਜਦੋਂ ਖਾਣਾ ਬਣਾਉਂਦੀ ਉਦੋਂ ਵੀ ਚੌਪਈ ਸਾਹਿਬ ਦੇ ਪਾਠ ਕਰਦੀ, ਕਿਉਂਕਿ ਹੁਣ ਮੈਨੂੰ ਕੰਠ ਸੀ। ਕਹਿੰਦੀ ਕਲਗੀਧਰ ਪਾਤਸ਼ਾਹ ਜੀ ਨੇ ਐਸੀ ਕਿਰਪਾ ਕੀਤੀ ਕਿ ਕੁਝ ਹੀ ਦਿਨਾਂ ਦੇ ਬਾਅਦ ਬੱਚੇ ਦੇ ਸੁਭਾਅ ਵਿੱਚ ਬਦਲਾਵ ਹੋ ਗਿਆ। ਉਹ ਅੱਜ ਹੋਰ, ਕੱਲ੍ਹ ਹੋਰ, ਇੰਜ ਕਰਦਿਆਂ ਕਰਦਿਆਂ ਕਹਿੰਦੀ ਇੱਕ ਮਹੀਨਾ ਨਹੀਂ ਲੱਗਾ ਹੋਣਾ ਕਿ ਮਹੀਨੇ ਦੇ ਵਿੱਚ ਹੀ ਬੱਚਾ ਮੇਰਾ ਬਦਲ ਗਿਆ। ਉਹਨੂੰ ਕੁਝ ਵੀ ਕਹਿਣਾ ਸੁਣਨਾ ਜਿਹੜਾ ਬੰਦ ਹੋ ਚੁੱਕਾ ਸੀ, ਹੁਣ ਸਭ ਕੁਝ ਠੀਕ ਹੋ ਚੁੱਕਾ ਸੀ। ਹੁਣ ਸਾਡੇ ਸਵਾਲਾਂ ਦੇ ਜਵਾਬ ਵੀ ਦਿੰਦਾ ਸੀ। ਕਹਿੰਦੀ ਕਿ ਹੁਣ ਸਾਡੇ ਨਾਲ ਖੁਦ ਗੱਲਾਂ ਕਰਦਾ ਸੀ ਬੈਠ ਕੇ। ਕੰਮਕਾਰ ਤੇ ਵੀ ਸੋਹਣਾ ਲੱਗ ਗਿਆ, ਮਨ ਲਾ ਕੇ ਕੰਮਕਾਰ ਕਰਨ ਲੱਗਾ। ਪਹਿਲਾਂ ਵਾਂਗ ਹੱਸਦਾ ਖੇਡਦਾ, ਨਾ ਕੋਈ ਫੋਨ ਵੇਖਦਾ ਤੇ ਨਾ ਹੀ ਹੁਣ ਕੋਈ ਮਾੜੀ ਆਦਤ ਸੀ। ਆਪਣੇ ਕੰਮਕਾਰ ਵੱਲ ਧਿਆਨ ਦਿੰਦਾ ਤੇ ਸਾਡੇ ਨਾਲ ਬੜੀ ਸੋਹਣੀ ਗੱਲਬਾਤ ਕਰਦਾ। ਉਹਦੇ ਸੁਭਾਅ ਵਿੱਚ ਬੜਾ ਹੀ ਚੇਂਜ ਆਇਆ ਤੇ ਗੁਰੂ ਦੀ ਗੱਲ ਦੀ ਗੁਰਬਾਣੀ ਦੀ ਗੱਲ ਵੀ ਧਿਆਨ ਨਾਲ ਸੁਣਨ ਲਈ ਤਿਆਰ ਹੋ ਜਾਂਦਾ। ਜਦੋਂ ਵੀ ਘਰ ਵਿੱਚ ਗੁਰਬਾਣੀ ਲੱਗੀ ਹੁੰਦੀ, darbar sahib ਤੋਂ ਲਾਈਵ ਆ ਰਿਹਾ ਹੁੰਦਾ ਸੀ। ਉਸ ਵੇਲੇ ਉਸਨੇ ਵੀ ਲਾਈਵ ਨੂੰ ਸੁਣਨਾ ਸ਼ੁਰੂ ਕਰ ਦਿੱਤਾ। ਕਹਿੰਦੀ ਕਿ ਮੈਨੂੰ ਇੰਜ ਲੱਗਾ ਕਿ ਜਿਵੇਂ ਪਰਮਾਤਮਾ ਜੀ ਮੇਰੀ ਅਰਦਾਸ ਕਬੂਲ ਕਰ ਰਹੇ ਹਨ। ਹੁਣ ਉਸਨੇ ਗੁਰਬਾਣੀ ਦਾ ਪਾਠ ਵੀ ਸੁਣ ਲਿਆ ਕਰਨਾ ਤੇ ਕਈ ਵਾਰ ਹੁਣ ਗੁਰੂ ਘਰੇ ਵੀ ਉਸਨੇ ਜਾਣਾ ਸ਼ੁਰੂ ਕਰ ਦਿੱਤਾ ਸੀ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਪਰ ਪੂਰਨ ਭਰੋਸੇ ਦੇ ਨਾਲ ਉਹਨਾਂ ਨੇ ਦੱਸਿਆ ਕਿ ਮੇਰਾ ਭਰੋਸਾ ਗੁਰੂ ਦੇ ਉੱਪਰ ਸੀ ਤੇ ਪਰਮਾਤਮਾ ਨੇ ਮੇਰੀ ਅਰਦਾਸ ਬੇਨਤੀ ਸੁਣ ਲਈ ਸੀ। ਕਹਿੰਦੀ ਕਿ ਇਸ ਤਰੀਕੇ ਨਾਲ ਮੇਰੇ ਬੱਚੇ ਦੇ ਵਿੱਚ ਬਹੁਤ ਜ਼ਿਆਦਾ ਬਦਲਾਵ ਆ ਗਿਆ। ਜਿਸ ਤਰੀਕੇ ਨਾਲ ਹੁਣ ਮੈਂ ਆਪਣੇ ਬੱਚੇ ਨੂੰ ਵੇਖਦੀ ਹਾਂ ਤਾਂ ਬੜੀ ਖੁਸ਼ ਹੁੰਦੀ ਹਾਂ ਤੇ ਸੋਚਦੀ ਹਾਂ ਕਿ japji sahib ਦੇ ਪਾਠ ਵਿੱਚ, ਚੌਪਈ ਸਾਹਿਬ ਦੇ ਪਾਠ ਵਿੱਚ ਕਿੰਨੀ ਤਾਕਤ ਹੈ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਤਰੱਕੀ ਕਰਨ, ਮਾੜੀ ਸੰਗਤ ਤੋਂ ਬਚ ਜਾਣ, ਤਾਂ ਉਹਨਾਂ ਦੇ ਲਈ ਤੁਸੀਂ ਵੀ ਇਹ ਉਪਾਅ ਕਰਕੇ ਜ਼ਰੂਰ ਵੇਖ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।